ਅਕਾਲ ਜੀ, ਤੁਹਾਡੇ ਬਲੌਗ 'ਚ ਹਾਜ਼ਰ ਹਾਂ ਜੀ। ਆ ਬਾਬਾ ਜੀ ਨੇ ਢਗੇੜੀ ਤੋਂ।
ਜੰਗਾ ਬਾਬਾ ਨਾ ਕਹ, ਅੰਕਲ ਕਹੇਗਾ।
ਅੰਕਲ ਜੀ ਕਹੇ, ਕਹਿੰਦਾ ਇਹ ਕਹਿੰਦੇ ਅੰਕਲ ਜੀ ਕੀ ਕਹੀਏ ਜੀ ਤੁਹਾਨੂੰ?
ਅੰਕਲ, ਅੰਕਲ।
ਅੰਕਲ ਕਹੋ ਜੀ, ਕਹਿੰਦੇ ਤੁੰਬੀ ਬਹੁਤ ਵਧੀਆ ਵਜਾਉਂਦੇ ਆ।
ਡਗੇੜੀਆਂ ਦੇ ਜੰਗਾ ਅੰਕਲ।
ਹਾਂਜੀ, ਦੱਸੋ ਜੀ ਕਿਹੜੇ ਪਿੰਡੋਂ?
ਡਗੇੜੀਆਂ ਦੇ ਜੰਗਾ ਅੰਕਲ।
ਡੰਗੇੜੀਆਂ ਤੋਂ ਜੰਗਾ ਅੰਕਲ ਆ।
ਸਰਵਿਸ ਕਰਾਉਣਾ।
ਸਰਵਿਸ ਕਰਾਉਣ ਆਏ ਨੇ ਇਹ ਅੱਜ ਹੁਸ਼ਿਆਰਪੁਰ ਮੋਟਰ 'ਚ। ਤੇ ਆ ਵਜਾਇਓ ਜੀ ਤੁੰਬੀ, ਸੁਣਾਇਓ ਕਿਰਾਂ।
ਚਮਕੀਲੇ ਦਾ ਜਿਹੜੀ ਕਹਿੰਦੀ ਆ ਭੈਣ ਮੇਰੀ ਦੇ ਕੁੜੀਆਂ।
ਸਦੀਕ ਦੀ ਕੱਢੀ ਹੋਈ ਕੋਈ ਤਰਜ਼।
ਬੰਦਾ ਤਾਂ ਲਾਉਂਦਾ ਜ਼ੋਰ ਬਥੇਰਾ, ਲਿਖੀਆਂ ਲਿਖੀਆਂ ਮੋੜੇ ਕਿਹੜਾ। ਇਹਦੇ ਵਿੱਚ ਕੋਈ ਦੋਸ਼ ਨਾ ਮੇਰਾ, ਇਹਦੇ ਵਿੱਚ ਕੋਈ ਦੋਸ਼ ਨਾ ਮੇਰਾ, ਸਾਰੀ ਬਾਹ ਬਥੇਰੀ ਨੀ ਭੈਣ ਨੂੰ। ਬੱਗੀ ਤਿੱਤਰੀ ਕਮਾਦੋਂ ਨਿਕਲੀ।
ਮਿਲਦੇ ਆ ਜੀ ਅਗਲੇ ਬਲੌਗ।